ਕਿਸੇ ਸਮਝਾਉਣੀਆਂ।
ਉਹ ਜਾਗਦੀ ਜ਼ਮੀਰ ਵਾਲਿਓ, ਵੋਟਾਂ ਅੰਮ੍ਰਿਤਪਾਲ ਨੂੰ ਹੈ ਪਾਉਣੀਆਂ, ਜਾਗਦੀ ਜ਼ਮੀਰ ਵਾਲਿਓ।
ਬੜਾ ਚਿਰ ਹੈ ਵਿਰੋਧੀਆਂ ਨੇ ਲੁੱਟਿਆ।
ਠੀਕ ਹੈ, ਠੀਕ ਹੈ। ਬੜਾ ਚਿਰ ਹੈ ਵਿਰੋਧੀਆਂ ਨੇ ਲੁੱਟਿਆ।
ਪਾਪੀਆਂ ਦਾ ਜਾਣਾ ਗਲੋਂ ਪੁੱਟਿਆ।
ਖਡੂਰ ਸਾਹਿਬ ਦੀ ਸੀਟ ਤੋਂ ਲੜ ਰਹੇ ਨੇ ਜਥੇਦਾਰ ਅੰਮ੍ਰਿਤਪਾਲ ਸਿੰਘ ਜੀ। ਅੱਜ ਸਾਡੇ ਪਿੰਡ ਜਥੇਦਾਰ ਸਾਹਿਬ ਪਾਰਟੀ ਸਾਰੀ ਆ ਰਹੀ ਆ, ਉਹਨਾਂ ਦੇ ਸਵਾਗਤ ਵਿੱਚ ਸਬੀਲ ਵੀ ਲਾਈ ਆ। ਇਧਰਲੇ ਪਾਸੇ ਸੰਗਤਾਂ ਖੜੀਆਂ ਨੇ ਹਾਰ ਲੈ ਕੇ। ਬਹੁਤ ਭਾਰੀ ਕਾਫਲਾ ਵੇਖੋ ਮੋਟਰਸਾਈਕਲਾਂ ਤੇ ਵੱਡੇ ਮਈਆਂ ਵਾਲੇ ਪਿੰਡ ਤੋਂ ਇਧਰ ਫੇਰੋਕੇ ਪਿੰਡ ਵਿੱਚ ਦੀ ਆ ਰਹੇ ਨੇ ਤੇ ਗੁਰਦੁਆਰਾ ਗੋਬਿੰਦਪੁਰੀ ਸਾਹਿਬ ਇੱਥੇ ਸੰਗਤਾਂ ਨੇ ਡੇਰੇ ਲਾਏ ਨੇ, ਉਹਨਾਂ ਦਾ ਸਵਾਗਤ ਕਰਦੇ ਨੇ। ਸਾਰੇ ਖੜੇ ਨੇ। ਆਜੋ ਜੀ, ਆਜੋ।
ਓਏ, ਉਹ ਸੱਦੀ ਜਾਂਦੇ ਤੈਨੂੰ।
ਅੱਗੇ ਲਾ ਦਿਓ, ਅੱਗੇ ਅੱਗੇ ਵੀ। ਆਹ ਵੇਖੋ ਮੋਟਰਸਾਈਕਲ ਆ ਰਹੇ ਨੇ, ਮੋਟਰਸਾਈਕਲ ਬੜੇ ਪਿੰਡਾਂ ਦੇ ਪਿੰਡ ਉਹਦੇ ਸਵਾਗਤ ਵਿੱਚ ਉਹਨਾਂ ਦੇ ਮੂਹਰੇ ਮੋਟਰਸਾਈਕਲ ਲਾ ਕੇ ਸਵਾਗਤ ਕਰ ਰਹੇ ਨੇ। ਪਿੰਡ ਵੱਡੇ ਵੱਡੇ ਮਈਆਂ ਵਾਲੇ ਤੋਂ, ਵੱਡੇ ਮਈਆਂ ਵਾਲੇ ਕਲਾਂ ਤੋਂ ਆ ਰਹੇ ਨੇ ਜਥੇਦਾਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਖੋ ਨੌਜਵਾਨਾਂ ਦਾ ਉਤਸ਼ਾਹ ਕਿੰਨਾ। ਪਿੰਡ ਫੇਰੋਕੇ ਪਹੁੰਚ ਰਹੇ ਨੇ। ਫੇਰੋਕੇ ਪਿੰਡ ਵਿੱਚ ਦੀ ਹੁੰਦੇ ਹੋਏ ਰੋਡ ਦੇ ਉੱਪਰ ਆ ਗੁਰਦੁਆਰਾ ਗੋਬਿੰਦਪੁਰੀ ਸਾਹਿਬ ਪਿੰਡ ਫੇਰੋਕੇ, ਉੱਥੇ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਆ ਰਹੇ ਨੇ। ਸਤਿ ਸ੍ਰੀ ਅਕਾਲ। ਬਹੁਤ ਭਾਰੀ ਇਕੱਠ।
ਆ।
ਅੰਮ੍ਰਿਤਪਾਲ ਸਿੰਘ ਦੀ ਸਪੋਰਟ ਚ ਬੱਲੇ ਬੱਲੇ, ਇੰਨਾ ਉਤਸ਼ਾਹ, ਬੱਲੇ, ਤੇ ਸੰਗਤਾਂ ਕੀ ਨਹੀਂ ਕਰ ਸਕਦੀਆਂ। ਮਹਾਰਾਜ ਚੜ੍ਹਦੀ ਕਲਾ ਰੱਖੇ ਦਾਤਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਰਦਾਰ ਅੰਮ੍ਰਿਤਪਾਲ ਸਿੰਘ ਨੇ ਪਿਤਾ ਜੀ ਤੜਕ ਰਹੇ ਨੇ।
ਬਹੁਤ ਮਹਾਨ ਜਥੇਦਾਰ ਸਾਹਿਬ ਨਾਲ ਨੇ। ਵਾਹ ਜੀ ਵਾਹ, ਵਾਹ। ਮਾੜਾ ਜਥੇਦਾਰ ਮਾੜਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹ ਮਗਰ ਆ ਗੱਡੀਆਂ ਦੇ ਹਨਾ, ਇਹ ਗੱਡੀ ਦੇ।
ਤੁਹਾਡੇ ਟੱਬਰਾਂ ਨੂੰ ਲੈ ਕੇ ਨਿਭਿਆ ਕਰਾਂਗੇ। ਇੱਕ ਵਾਰੀ ਜੈਕਾਰੇ ਦਾ ਜਵਾਬ ਦੇ ਦਿਓ ਜੇ ਤੁਸੀਂ ਬਾਬੇ ਖਾਲਸਾ ਦੇ ਜੀਜਾ ਨੂੰ ਛਡਾਉਣਾ ਚਾਹੁੰਦੇ ਹੋ। ਅੰਮ੍ਰਿਤਪਾਲ ਤੇਰੀ ਸੋਚ ਤੇ, ਕਲਗਾ ਵਾਲਾ ਮੋਹਰਾ ਚਾਹੁੰਦੇ ਆਪਾਂ ਦੇਖ ਲਓ ਵੀ ਇੱਕ ਉਹ ਸਰਕਾਰ ਆ ਜਿਹਨੇ ਤੁਹਾਡਾ ਤਖਤ ਢਵਾਇਆ ਤੇ ਤੀ- ਜਿਨ੍ਹਾਂ ਨੇ ਤੁਹਾਡੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚ ਸੁੱਟਿਆ, ਤੇ ਚੌਥੀ ਸਰਕਾਰ ਆ ਗਈ ਜਿਹਨੇ ਨੌਜਵਾਨਾਂ ਨੂੰ ਬਾਣੀ ਬਾਣੇ ਨਾਲ ਜੋੜਿਆ ਤੇ ਖਾਲਸਾ ਵਹੀਰ ਤੋਰੀ। ਹੁਣ ਤੁਸੀਂ ਦੇਖ ਲਓ ਬਜ਼ੁਰਗੋ, ਫੈਸਲਾ ਤੁਹਾਡੇ ਹੱਥ ਆ ਕਿ ਖਾਲਸਾ ਦੀ ਰੌਲਾ ਬਾਬਾ ਲਿਆਉਣਾ ਤੇ ਇਹ ਗੰਦਗਾ ਸਰਕਾਰਾਂ ਦਾ ਰਾਜ ਕਰਾਉਣਾ। ਤੁਹਾਡੀ ਕੁਰਬਾਨੀ ਨੂੰ ਅਸੀਂ ਸਦਾ ਨਮਸਕਾਰ ਕਰਦੇ ਰਵਾਂਗੇ, ਕਦੇ ਨਹੀਂ ਭੁੱਲ ਸਕਦੇ। ਇੱਕ ਵਾਰੀ ਲਾ ਦਿਓ ਜੈਕਾਰਾ ਅੰਮ੍ਰਿਤਪਾਲ ਤੇਰੀ ਸੋਚ ਤੇ, ਤੇਰੀ ਸੋਚ ਤੇ।
ਵਾਹ ਜੀ ਵਾਹ।
ਥੋੜਾ ਪੈਰ
ਵਾਹਿਗੁਰੂ ਮਾੜਾ ਸਾਈਡ ਤੋਂ ਉਹਨੇ ਮਾੜਾ ਗਾਂ ਖੁੱਲੇ ਥਾਂ ਤੋਂ ਲਈਓ ਗੱਡੀ। ਜਗ੍ਹਾ ਛੱਡ ਦੋ, ਸਨਮਾਨ ਕਰ ਦੋ, ਸਨਮਾਨ।
ਓ ਨਿੱਕੇ
ਉਹ ਜਲ ਛਕਾ ਲਓ।
ਧੰਨਵਾਦ ਜੀ।
ਸੰਗਤ ਦਾ ਬਹੁਤ ਬਹੁਤ ਧੰਨਵਾਦ।
ਕੀ ਹਾਲ ਆ ਬਈ? ਬਹੁਤ ਵਧੀਆ, ਬਹੁਤ ਵਧੀਆ। ਕਾਇਮ ਆ?
ਪਾਣੀ ਦਾ ਪੀਲਾ ਚੱਲ ਯਾਰ, ਤੋਰ ਤੋਰ ਤੋਰ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਲ ਛਕ ਲਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ
ਹੋਰ ਜੀ, ਜਲ ਪਾਣੀ ਛਕ ਲਓ, ਛਕ ਲਓ, ਠੰਡਾ ਠੰਡਾ ਆ ਜਾਓ। ਹੋਰ ਠੀਕ ਆ ਜੀ?
ਗੱਡੀ ਚੱਲ ਗਾਂਹ ਕਰ ਲਾ ਬਿੱਲੂ ਓਏ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਦੇਖੋ, ਸਾਰੇ ਸਾਥ ਦਿਓ ਰੱਜ ਕੇ।
ਵਾਹਿਗੁਰੂ। ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।